ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sehajvlogz ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ 4 ਕੁ ਵਜੇ ਦਾ ਟਾਈਮ ਆ ਤੇ ਮੈਂ ਇੱਥੇ ਬਣਾ ਰਹੀ ਸੀਗੀ ਘਿਓ, ਮੱਖਣੀ ਗਰਮ ਧਰੀ ਹੋਈ ਹੈ ਮੇਰੀ। ਤੇ ਹੁਣ ਸਹਿਜਪ੍ਰੀਤ ਫੇਰ ਕੁਛ ਕਹਿੰਦਾ, ਮੰਮੀ ਬਣਾ ਕੇ ਦੇ, ਭੁੱਖ ਲੱਗੀ ਹੈ ਚਾਹ ਦੇ ਨਾਲ। ਤੇ ਠੰਡ ਦੇ ਵਿੱਚ ਤਾਂ ਬੱਚੇ ਕੁਛ ਨਾ ਕੁਛ ਮੰਗੀ ਜਾਂਦੇ ਖਾਣ ਨੂੰ। ਹੁਣ ਮੈਨੂੰ ਸਾਰਾ ਸਮਾਨ ਕੱਢ ਕੇ ਦੇ ਗਿਆ, ਕਹਿੰਦਾ ਮੇਰੇ ਆਉਂਦੇ ਨੂੰ ਬਣਾ ਦੇ। ਨਹਾਉਣ ਗਿਆ ਏ। ਸਵੇਰ ਦੀ ਤਾਂ ਅੱਜ ਠੰਡੇ ਬਹੁਤ ਆ, ਧੁੱਪਾਂ ਬਿਲਕੁਲ ਨਹੀਂ ਨਿਕਲੀ ਹੈਗੀ, ਜਾ ਕੇ ਹੁਣ ਥੋੜਾ ਚਮਕਾਰਾ ਜਿਹਾ ਹੋਇਆ ਹਨਾ। ਤੇ ਜਸਕਰਨ ਨੂੰ ਵੀ ਹੁਣ ਸਿਰ ਨਲ੍ਹਾਇਆ ਤੇ ਹੁਣ ਸਹਿਜ ਗਿਆ ਨਹਾਉਣ। ਮੈਂ ਕਿਹਾ ਚਲੋ ਨਹਾ ਲਓ, ਛੁੱਟੀਆਂ ਵੀ ਖਤਮ ਹੋਣੇ ਵਾਲੀਆਂ ਨੇ, ਫਿਰ ਸਕੂਲ ਲੱਗ ਜਾਣੇ ਨੇ। 8 ਤਰੀਕ ਨੂੰ ਸਕੂਲ ਲੱਗਣੇ ਨੇ ਇਹਨਾਂ ਦੇ। ਤੇ ਫਿਰ ਮੈਂ ਸਿਰ ਧੋਏ ਦਿੱਤਾ, ਮੈਂ ਧੁੱਪਾਂ ਤਾਂ ਲੱਗਦੀ ਨਹੀਂ ਹੁਣ ਜਿਹੋ ਜਿਹੀ ਹੈਗੀ ਹੈ, ਚਲੋ ਧੋ ਲਓ ਇਹੋ ਜਿਹੇ 'ਚ ਹਨਾ। ਨਹਾਇਆ।
ਜੈ ਹੋ ਹਨੂਮਾਨ ਕੀ।
ਤੇ ਕੱਲ ਵਾਲੀ ਵੀਡੀਓ ਨੂੰ ਸਾਰੇ ਭੈਣ ਭਾਈਆਂ ਨੇ ਬਹੁਤ ਸੋਹਣਾ ਪਿਆਰ ਦਿੱਤਾ ਤੇ ਸੋਹਣੇ ਸੋਹਣੇ ਕਮੈਂਟ ਕਰੇ। ਤੇ ਅੱਖ ਬਾਰੇ ਪੁੱਛ ਰਹੇ ਸੀਗੇ, ਅੱਖ ਤਾਂ ਠੀਕ ਆ ਜੀ, ਰੜਕਦੀ ਆ ਹਾਲੇ। ਤੇ ਸਾਰਿਆਂ ਨੇ ਕਿਹਾ ਵੀ ਧਿਆਨ ਰੱਖੋ ਆਪਦਾ, ਤੇ ਰੜਕੀ ਜਾਂਦੀ ਆ ਹਾਲੇ ਵੀ, ਦੁਖਦੀ ਬਹੁਤ ਹੈ ਇੱਧਰਲੀ ਅੱਖ ਮੇਰੀ। ਜੇ ਮਲਦੀ ਆ ਫਿਰ ਵੱਧ ਤਕਲੀਫ ਹੁੰਦੀ ਹੈ। ਫਿਰ ਵੀ ਚਲੋ ਮੈਂ ਕਿਹਾ ਚੱਲ, ਉਹ ਫੰਬਾ ਫੇਰਨ ਕਰਕੇ ਨਾ ਫਿਰ ਜ਼ਖਮ ਪਤਾ ਨਹੀਂ ਹੋ ਗਿਆ ਉਹਦੇ ਨਾਲ, ਜਿਹੜੀ ਕਲੀ ਜੀ ਪਈ ਹੈ ਵਿੱਚ ਉਹ ਕਾਲਸ ਜੀ, ਉਹਦੇ ਨਾਲ ਜ਼ਖਮ ਹੋ ਗਿਆ, ਫਿਰ ਫੰਬਾ ਫੇਰਿਆ, ਪਤਾ ਨਹੀਂ ਤਾਂ ਕਰਕੇ ਜ਼ਿਆਦਾ ਦੁਖਣ ਲੱਗ ਗਈ, ਬਹੁਤ ਦੁਖਦੀ ਆ। ਕੱਲ ਤਾਂ ਖੁੱਲਦੀ ਨਹੀਂ ਤੀ, ਅੱਜ ਤਾਂ ਕੁਛ, ਅੱਜ ਕੱਲ ਨਾਲੋਂ ਤਾਂ ਕੁਛ ਫਰਕ ਆ। ਬਾਕੀ ਮੈਂ ਚੀਰ ਕੇ ਬਣਾ ਦਾਂ ਇਹਨਾਂ ਨੂੰ, ਬਾਕੀ ਦੇਖਦੇ ਆ ਹੋਰ ਕੰਮ ਕਾਰ ਕੋਈ। ਆਹ ਦਾਲ ਬਣਾਉਣੀ, ਦਾਲ ਆਪਾਂ ਮੂੰਗੀ ਮਸਰੀ ਦੇ ਬਣਾਵਾਂਗੇ। ਤੇ ਦੇਖੋ ਕਦੋਂ ਦਿਨ ਲੱਗਣ ਲੱਗਦੇ ਆ, ਹੌਲੀ ਹੌਲੀ ਹੋਣਗੇ ਲੋਟ, ਹਾਲੇ ਤਾਂ ਉਦਾਂ ਹੀ ਆ ਠੰਡ, ਬਹੁਤ ਔਖਾ ਠੰਡ ਦੇ ਵਿੱਚ। ਤੇ ਕਦੋਂ ਦਿਨ ਚੜ੍ਹਦਾ, ਕਦੋਂ ਛਿਪਦਾ, ਪਤਾ ਹੀ ਨਹੀਂ ਲੱਗਦਾ ਹੈਗਾ। ਕੰਮ ਕਾਰ ਵੀ ਇਹੋ ਜਿਹੇ ਹੁੰਦੇ ਨੇ, ਬਸ ਖਾਣਾ ਪਕਾਉਣਾ ਹੀ ਹੁੰਦਾ ਆਹ ਦਿਨਾਂ ਦੇ ਵਿੱਚ ਤਾਂ। ਇੱਕ ਬੱਚੇ ਕੁਛ ਨਾ ਕੁਛ ਕਹੀ ਜਾਂਦੇ ਖਾਣ ਨੂੰ, ਮੰਮੀ ਆਹ ਬਣਾ ਦੇ, ਆਹ ਬਣਾ ਦੇ। ਤੇ ਇਹਨਾਂ ਨੂੰ ਕਿਹਾ, ਮੈਂ ਸਗੋਂ ਹਰਮੇਸ਼ ਭੈਣ ਕਹਿ ਰਹੀ ਸੀਗੀ ਪਿੱਛੇ ਜੇ, ਕਹਿੰਦੀ ਵੀ ਤੁਸੀਂ ਪੰਜੀਰੀ ਵੀ ਰਲਾਓ, ਵੀ ਉਹਦੀ ਵੀ ਪੰਜੀਰੀ ਦੀ ਵੀਡੀਓ ਵੀ ਬਣਾ ਕੇ ਸ਼ੇਅਰ ਕਰੋ ਅਮਨ। ਪਰ ਦੀਦੀ ਕੀ ਕਰਾਂ, ਪੰਜੀਰੀ ਖਾ ਕੇ ਖੁਸ਼ ਨਹੀਂ ਗੇ, ਖਾਂਦੇ ਹੀ ਨਹੀਂ ਗੇ ਪੰਜੀਰੀ, ਤਾਂ ਨਹੀਂ ਬਣਾਈ ਹੈਗੀ। ਖੋਆ ਦੇ ਦਿਓ ਜਾਂ ਤਲੀਆਂ ਹੋਈਆਂ ਚੀਜ਼ਾਂ ਦੇ ਦਿਓ, ਗਜਰੇਲਾ ਦੇ ਦਿਓ, ਗਜਰੇਲਾ ਬਣਾਵਾਂਗੇ, ਉਹ ਹਾਲੇ ਠਹਿਰ ਕੇ ਬਣਾਉਂਦੇ ਆ। ਤੇ ਬਸ ਇਹੋ ਜਿਹੀਆਂ ਚੀਜ਼ਾਂ ਦੇ ਦਿਓ, ਪੰਜੀਰੀ ਨੂੰ ਨਹੀਂ, ਪੰਜੀਰੀ ਖਾ ਕੇ ਖੁਸ਼ ਨਹੀਂ, ਘਿਓ ਵਾਲੀ ਕਹਿੰਦੇ ਉਹਦੇ ਵਿੱਚ ਸਮਾਨ ਬਹੁਤ ਪਾਇਆ ਹੁੰਦਾ। ਸੁੱਕਾ ਆਟਾ ਭੁੰਨ ਦੋ, ਖਾ ਲੈਣਗੇ। ਬਣਾਵਾਂਗੇ। ਲਓ ਜੀ, ਧਰ ਲਈਏ ਤਵਾ।
ਹਾਂ, ਬਣੀ ਹੋਈ ਹੈ ਚਾਹ ਤਾਂ। ਹੁਣ ਕਹਿੰਦਾ ਉਹ ਖਾਣਾ ਬੇਸਣ ਵਾਲਾ ਚਿੱਲਾ ਬਣਾ ਕੇ ਦੇ। ਬੇਸਣ ਦਾ ਸਹਿਜ ਚਿੱਲਾ ਬਣਾਉਣ ਨੂੰ ਕਹਿ ਕੇ ਗਿਆ, ਕਹਿੰਦਾ ਮੇਰੇ ਉਹਨਾਂ ਆਉਂਦੇ ਆਉਂਦੇ ਨੂੰ ਬਣਾ ਕੇ ਰੱਖ। ਲਓ ਜੀ, ਬਣਾ ਲਈ। ਹਾਂ।
ਦੋ ਤਿੰਨ ਵਾਲ ਹੋਰ ਝੜੇ ਲੱਗਦੇ ਮੈਨੂੰ ਗੰਜ ਤੋਂ। ਦੇਖ।
ਹੈਲੋ ਮਿਲੋ ਜੀ ਜਸਕਰਨ।
ਹੈਲੋ।
ਨਾ ਕਹਿ।
ਆ ਬਾਲ ਝੜ ਗਏ ਨਾ ਯਾਰ ਮੇਰੇ।
ਵਾਲ ਫੇਰ ਪੱਗ ਕਰਕੇ।
ਤਾਂ ਹੀ ਤਾਂ ਮੈਂ ਤਾਂ ਹੀ ਤਾਂ ਮੈਂ
ਉਦੋਂ ਆਂਟੀ ਨੇ, ਹਰਮੇਸ਼ ਨੇ ਕਹਿੰਦੀ ਸਹਿਜਪ੍ਰੀਤ ਵਰਗੀ ਪੱਗ ਬੰਨਿਆ ਕਰ ਜਸਕਰਨ।
ਨਾ, ਉਹ ਤਾਂ ਆਪਦੀ ਨਹੀਂ ਵਧੀਆ ਹੁੰਦੀ।
ਉਹ ਫਿਰ ਪੱਗ ਉਹ ਕਹਿੰਦੇ ਵੀ ਦਮਾਲਾ ਨਾ ਬੰਨਿਆ ਕਰ, ਐਂ ਕਹਿੰਦੇ ਸੀ।
ਮੈਂ ਨਹੀਂ ਬੰਨੂੰਗਾ।
ਇਹਨੇ ਬਣਨਾ ਨਿਹੰਗ।
ਨਾ।
ਤਾਂ ਦਮਾਲਾ ਸਿੱਖਦਾ ਇਹ। ਲੈ ਚਮਚਾ ਦੇ ਆਪਣਾ ਮਾ। ਨੂਣ ਕੱਢ ਚੋਂ।
ਇਹ ਲੈ ਨੂਣ, ਪਾਣੀ, ਚਿੱਲਾ। ਇੱਚੂ। ਪਰੇ ਹੋ ਜਾ ਜੱਟਿਆ ਦਿਆ।
ਹਾਂਜੀ, ਇੱਥੇ ਤੇ ਸ਼ਾਮ ਜਿਹੀ ਹੋ ਗਈ ਸੀਗੀ, ਦਾਲ ਆਪਾਂ ਬਣਾ ਗਏ ਸੀਗੇ ਤੇ ਤੜਕਾ ਤਾਂ ਲਾਉਣ ਤੋਂ ਰਹਿੰਦਾ ਸੀਗਾ। ਅੱਜ ਪਹਿਲਾਂ ਆਪਾਂ ਦਾਲ ਧਰ ਕੇ ਬਾਅਦ 'ਚ ਤੜਕਾ ਲਾਇਆ ਮੂੰਗੀ ਮਸਰੀ ਨੂੰ। ਤੇ ਦਾਲ ਤਾਂ ਮੇਰੀ ਬਣ ਗਈ ਸੀਗੀ, ਜਦੋਂ ਧਾਰਾਂ ਚੋਣ ਗਈ ਸੀ ਉਦੋਂ ਫਿਰ ਮੈਂ ਗੋਹੇ ਲਾ ਕੇ ਛੱਡ ਗਈ ਤੀ ਤੇ ਆਉਂਦੇ ਨੂੰ ਬਣ ਗਈ, ਹੈ ਨਾ। ਭਿਉਂ ਕੇ ਰੱਖੀ ਹੋਈ ਸੀਗੀ, ਥੋੜ੍ਹੇ ਜਿਹੇ ਟਾਈਮ 'ਚ ਬਣ ਗਈ। ਇਹਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਤੁਹਾਨੂੰ ਪਤਾ ਹੀ ਹੈ ਮੂੰਗੀ ਮਸਰੀ ਤਾਂ ਬਹੁਤ ਛੇਤੀ ਬਣਦੀ ਹੈ, ਹੈ ਨਾ। ਤੇ ਬਸ ਹੁਣ ਇੱਥੇ ਤੜਕਾ ਲਾਉਣ ਦੀ ਤਿਆਰੀ ਕਰ ਰਹੀ ਸੀਗੀ ਮੈਂ। ਤੇ ਪਿਆਜ਼ ਵਗੈਰਾ ਛਿੱਲ ਦਾਂਗੇ, ਲਸਣ, ਅਦਰਕ, ਹਰੀ ਮਿਰਚ ਪਾਵਾਂਗੇ। ਤੇ ਇੱਥੇ ਸਹਿਜ ਫਿਰ ਰਿਹਾ ਸੀਗਾ, ਕਹਿੰਦਾ ਮੰਮੀ ਦਾਲ ਬਣ ਗਈ? ਮੈਂ ਕਿਹਾ ਹਾਂ ਬਣ ਗਈ। ਇਹਨੂੰ ਨਾ ਸ਼ੌਂਕ ਹੁੰਦਾ ਜਦ ਨਾ ਕੋਈ ਵੀ ਇਹੋ ਜਿਹੀ ਦਾਲ ਬਣਾ ਨਾ, ਇਹ ਫਿੱਕੀ ਇੱਦਾਂ ਹੀ ਖਾਂਦਾ ਹੁੰਦਾ। ਤੇ ਨੂਣ ਤੇ ਹਲਦੀ ਪਾ ਕੇ ਬਣਾਈ ਸੀਗੀ, ਫਿੱਕਾ ਜਿਹਾ ਨੂਣ ਮਿਰਚ ਰੱਖ ਕੇ ਬਣਾਉਂਦੇ ਹੁੰਦੇ ਹਾਂ। ਤੇ ਬਾਅਦ 'ਚ ਤੜਕੇ ਦੇ ਵਿੱਚ ਫਿਰ ਤੇਜ਼ ਮਸਾਲੇ, ਮਤਲਬ ਹਲਦੀ ਤੇ ਨੂਣ ਦੁਬਾਰਾ ਪਾ ਲੈਂਦੇ ਹਾਂ। ਤੇ ਪਹਿਲਾਂ ਤਾਂ ਫਿੱਕੀ ਹੁੰਦੀ ਹੈ ਦਾਲ ਜਦੋਂ ਬਣਾਉਂਦੇ ਹਾਂ, ਤੇ ਇਹਨੂੰ ਫਿੱਕੀ ਜਿਹੀ ਖਾਣ ਦਾ ਸ਼ੌਂਕ ਆ, ਇਹਨੇ ਪਹਿਲਾਂ ਖਾ ਲੈਂਦਾ ਹੁੰਦਾ ਇਹ। ਤੇ ਰੋਟੀ ਦੇ ਨਾਲ ਘੱਟ ਖਾਂਦਾ, ਤੇ ਇੱਦਾਂ ਖਾ ਲੈਂਦਾ ਵਧੀਆ ਫਿੱਕੀ ਜਿਹੀ ਦਾਲ। ਤੇ ਤਾਂ ਹੀ ਇਹ ਖਾਣ ਲੱਗਿਆ ਹੋਇਆ ਸੀ, ਕਹਿੰਦਾ ਲੈ ਮੈਂ ਖਾ ਕੇ ਦੇਖ ਲਾਂ, ਨੂਣ ਮਿਰਚ ਦੇਖ ਲਾਂ। ਮੈਂ ਕਿਹਾ ਨੂਣ ਮਿਰਚ ਤਾਂ ਇਹਦੇ ਵਿੱਚ ਪਹਿਲਾਂ ਹੀ ਘੱਟ ਆ, ਵੀ ਤੈਂ ਕੀ ਦੇਖਣਾ, ਵੀ ਮੈਨੂੰ ਤਾਂ ਪਤਾ ਹੀ ਆ। ਤੇ ਉਹੀ ਖਾਣ ਲੱਗਿਆ ਹੋਇਆ ਸੀਗਾ। ਲਓ ਜੀ, ਆਪਾਂ ਸਾਰਾ ਇਹ ਕੱਟ ਕੇ ਰੱਖ ਜਾਈਏ, ਫਿਰ ਲੈ ਕੇ ਆਉਂਦੇ ਹਾਂ ਧਨੀਆ, ਨਹੀਂ ਹਨੇਰਾ ਹੋ ਜਾਣਾ ਬਾਹਰ। ਅਤੇ ਹਾਲੇ 5:15 ਦਾ ਟਾਈਮ ਸੀਗਾ, ਹਨੇਰਾ ਹੋਣ ਲੱਗ ਗਿਆ ਸੀਗਾ ਬਸ। ਅਤੇ ਧੁੰਦ ਜਿਹੀ ਵੀ ਛੇਤੀ ਉਹ ਆ ਜਾਂਦੀ ਹੈ, ਫਟਾਫਟ ਕੰਮ ਨਿਬੇੜ ਕੇ ਅੰਦਰ ਵੜਨਾ ਪੈਂਦਾ ਹੈ, ਫਿਰ ਵੀ ਧੁੰਦ ਆ ਜਾਂਦੀ ਹੈ ਜਾਨੂੰ ਕੰਮ ਨਿਬੜਦਾ। ਕਾਫੀ ਠੰਡ ਲੱਗਣ ਲੱਗ ਜਾਂਦੀ ਉਰੇ ਵਿਹੜੇ 'ਚ, ਇੱਕ ਹਵਾ ਲੱਗਦੀ ਹੈ ਉਰੇ ਆਪਣੇ ਪੌੜੀਆਂ 'ਚ ਹੀ ਹਵਾ ਬਹੁਤ ਆਉਂਦੀ ਹੈ ਇੱਧਰੋਂ ਜਦ ਬੈਠੇ ਹੁੰਦੇ ਹਾਂ ਨਾ, ਮੂਹਰੇ ਸੇਕ ਪਈ ਜਾਂਦਾ ਚੁੱਲ੍ਹੇ ਦਾ, ਪਿੱਛੋਂ ਹਵਾ ਲੱਗੀ ਜਾਂਦੀ ਹੈ ਢੂਹੀ ਨੂੰ। ਅਤੇ ਜਸਕਰਨ ਆਪਣਾ ਥੱਲੇ ਖੇਲਦਾ ਫਿਰਦਾ ਸੀ, ਸਾਈਕਲ ਹੀ ਚਲਾਉਂਦਾ, ਇਹ ਸਹਿਜ ਆ ਗਿਆ ਸੀਗਾ। ਅਤੇ ਬਸ ਇੱਦਾਂ ਹੀ ਟੱਪਦੇ ਫਿਰੀ ਜਾਂਦੇ ਨੇ। ਹੁਣ ਤਾਂ ਬਸ ਛੁੱਟੀਆਂ ਵੀ ਮੁੱਕਣ ਵਾਲੀਆਂ ਨੇ, ਦੇਖੋ ਵੀ ਸ਼ਾਇਦ ਕੱਲ੍ਹ ਨੂੰ ਸਕੂਲ ਲੱਗਦੇ ਨੇ ਕਿ ਨਹੀਂ, ਹੈ ਨਾ। ਪਰ ਠੰਡ ਇੰਨੀ ਜ਼ਿਆਦਾ ਹੋ ਗਈ, ਸ਼ਾਇਦ ਛੁੱਟੀਆਂ ਹੋਰ ਨਾ ਵੱਧ ਜਾਣ। ਜਿਵੇਂ ਹੁਣ ਸੈਕਿੰਡ ਸੈਚਰਡੇ ਦੀ ਤਾਂ ਆਊਗੀ, ਫਿਰ ਸੰਡੇ ਆ ਗਿਆ ਵਿੱਚ, ਹੈ ਨਾ, ਸ਼ਾਇਦ ਵਧਾ ਹੀ ਦੇਣ, ਵੀ ਲੋਹੜੀ ਵੀ ਆ ਜਾਣੀ ਆ ਵਿੱਚ। ਦੇਖੋ, ਕਈ ਸਕੂਲਾਂ ਦੇ ਤਾਂ ਕਹਿੰਦੇ ਨੇ ਸਾਡੇ ਵੱਲ ਵੱਧ ਗਈਆਂ, ਮਤਲਬ 14-15 ਤਰੀਕ ਤੱਕ ਕਰਤੀਆਂ, ਅਤੇ ਸ਼ਾਇਦ ਇਹਨਾਂ ਦੀਆਂ ਵੀ ਵੱਧ ਜਾਣ। ਕੱਲ੍ਹ ਨੂੰ ਪਤਾ ਲੱਗੂਗਾ, ਕੱਲ੍ਹ ਨੂੰ ਮੈਸੇਜ ਆਊਗਾ। ਬਾਕੀ ਜੀ ਸਾਰੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਭੈਣ ਭਾਈਆਂ ਦਾ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਵੀਡੀਓ ਨੂੰ ਲਾਈਕ ਕਰਦੇ ਨੇ। ਪਲੀਜ਼ ਲਾਈਕ ਕਰਨਾ ਨਾ ਭੁੱਲਿਆ ਕਰੋ, ਲਾਈਕ ਬਹੁਤ ਘੱਟ ਆਉਂਦੇ ਨੇ ਅਤੇ ਹਾਈਪ ਵੀ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਕਈ ਵਾਰ ਕਮੈਂਟ ਕਰਕੇ ਨਾ ਭੁੱਲ ਜਾਂਦੇ ਹੋ ਲਾਈਕ ਕਰਨਾ। ਪਲੀਜ਼ ਵੀਡੀਓ ਸਟਾਰਟ ਹੁੰਦੀ ਸਾਰ ਲਾਈਕ ਕਰ ਦਿਆ ਕਰੋ, ਅੰਗੂਠੇ ਦਾ ਬਟਨ ਦਬਾ ਦਿਆ ਕਰੋ ਅਤੇ ਬਾਅਦ 'ਚ ਕਮੈਂਟ ਕਰ ਦਿਆ ਕਰੋ। ਅਤੇ ਕਮੈਂਟ ਕਰਨ ਨਾਲ ਪਤਾ ਲੱਗ ਜਾਂਦਾ ਵੀ ਕਿਹੜਾ ਭੈਣ ਭਾਈ ਦੇਖਦਾ ਹੈ ਨਾ ਵੀਡੀਓ, ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ, ਇੱਥੇ ਆਪਣਾ ਇਹ ਤੜਕਾ ਤਿਆਰ ਹੋ ਗਿਆ ਸੀਗਾ ਅਤੇ ਹੁਣ ਚੱਲਦੇ ਹਾਂ ਥੱਲੇ ਨੂੰ। ਥੱਲੇ ਰਹਿੰਦੇ ਆ ਹਲੇ ਆਪਣੇ ਬੱਕਰੀਆਂ ਅੰਦਰ ਬੰਨ੍ਹਣ ਤੋਂ ਰਹਿੰਦੀਆਂ ਨੇ ਅਤੇ ਲੈ ਕੇ ਆਉਂਦੇ ਹਾਂ ਧਨੀਆ, ਫਿਰ ਆ ਕੇ ਤੜਕਾ ਲਾਉਂਗੀ। ਤੜਕਾ ਲਾ ਕੇ ਜਦੇ ਆਪਾਂ ਨੇ ਰੋਟੀ ਲੱਗ ਜਾਣਾ ਇੱਥੇ। ਅਤੇ ਪਿਆਜ਼ ਦੇ ਛਿਲਕੇ ਆਪਾਂ ਰੱਖ ਲੈਂਦੇ ਹੁੰਦੇ ਹਾਂ ਅਤੇ ਮੁਰਗਿਆਂ ਨੂੰ ਪਾ ਦਿੰਦੇ ਹੁੰਦੇ ਹਾਂ। ਕੋਈ ਵੀ ਮੂਲੀਆਂ ਵਗੈਰਾ ਦਾ ਹੋਇਆ, ਕਾਸੇ ਵੀ ਸਬਜ਼ੀ ਦਾ ਛਿਲਕਾ ਹੋਇਆ, ਆਪਾਂ ਮੁਰਗਿਆਂ ਨੂੰ ਪਾ ਦਿੰਦੇ ਹਾਂ, ਉਹ ਖਾ ਲੈਂਦੇ ਨੇ ਸਬਜ਼ੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਖੇਤ ਦੇ ਵਿੱਚ ਅਤੇ ਧਨੀਆ ਤੋੜ ਲੈਂਦੇ ਹਾਂ। ਧਨੀਆ ਆਪਾਂ ਇੱਦਾਂ ਹੀ ਵੱਢ ਲਾਂਗੇ ਅਤੇ ਬਾਅਦ 'ਚ ਸਮਾਰ ਕੇ ਇੱਕ ਦੋ ਡਾਲੇ ਕੱਖਾਂ ਦੇ ਵਿੱਚ ਅਤੇ ਉਹ ਆਪਾਂ ਕੱਢ ਕੇ ਇੱਦਾਂ ਹੀ ਪਾ ਦਾਂਗੇ। ਦੋ ਕੁ ਮੁੱਠੀਆਂ ਵੱਢ ਲਈਆਂ ਸੀ ਆਪਾਂ ਨੇ ਧਨੀਏ ਦਾ, ਕੁਛ ਦਾਲ 'ਚ ਪਾ ਦਾਂਗੇ ਅਤੇ ਕੁਛ ਰੱਖ ਲਾਂਗੇ, ਸਵੇਰੇ ਰੋਟੀ 'ਚ ਪਾ ਲਾਂਗੇ। ਅਤੇ ਲਓ ਜੀ, ਆਪਾਂ ਹੁਣ ਲੱਗ ਗਏ ਸੀਗੇ ਇੱਥੇ ਆਹ ਬੱਕਰੀਆਂ ਅੰਦਰ ਕਰਨ। ਬੱਕਰੀਆਂ ਵੀ ਬਾਹਰੇ ਖੜ੍ਹੀਆਂ ਸੀਗੀਆਂ, ਠੰਡ ਲੱਗ ਰਹੀ ਸੀਗੀ ਇਹਨਾਂ ਨੂੰ ਅਤੇ ਬੱਦਲਵਾਈ ਕਾਫੀ ਜ਼ਿਆਦਾ ਹੋ ਗਈ ਸੀਗੀ ਅੱਜ।
ਫਟਾਫਟ ਬੰਨ੍ਹ ਦਈਏ ਬਸ ਇਹਨਾਂ ਨੂੰ। ਤੇ ਪਾਣੀ ਹਾਲੇ ਪਸ਼ੂਆਂ ਨੇ ਨਹੀਂ ਪੀਣਾ ਹੈਗਾ। ਅੱਜ ਆਪਾਂ ਪੱਠਿਆਂ ਨੂੰ ਲੇਟ ਹੋ ਗਏ ਪਾਉਣ ਨੂੰ। ਪਹਿਲਾਂ ਲਾਈਟ ਭੱਜ ਗਈ ਤੇ ਪਹਿਲਾਂ ਥੋੜ੍ਹਾ ਜਿਹਾ ਇੱਦਾਂ ਸੀਗਾ ਵੀ ਚੱਲ ਹੁਣ ਬੈਠੇ ਨੇ ਪਸ਼ੂ ਹੈ ਨਾ, ਆਰਾਮ ਕਰਦੇ ਨੇ, ਕਰ ਲੈਣ ਦਿਓ, ਵੀ ਫੇਰ ਟੋਕਾ ਕਰਦੇ ਆ। ਜਦੋਂ ਟੋਕਾ ਕਰਨ ਦਾ ਟਾਈਮ ਆਇਆ, ਫਿਰ ਲਾਈਟ ਭੱਜ ਗਈ ਤੇ ਫਿਰ ਲਾਈਟ ਆਈ ਆ 4:15 ਵਜੇ ਜਾ ਕੇ। ਤੇ ਹੁਣ ਇਹ 4:15 ਵਜੇ ਕੱਖ ਪਾਏ ਸੀਗੇ, ਕੱਖ ਪਾ ਕੇ ਜਦੇ ਧਾਰਾਂ ਚੋ ਲਈਆਂ ਤੇ ਲੇਟ ਹੋ ਗਏ ਹੁਣ ਕੱਖਾਂ ਨੂੰ, ਤਾਂ ਕਰਕੇ ਫਿਰ ਹੁਣ ਪਾਣੀ ਵੀ ਲੇਟ ਪੀਣਗੀਆਂ। ਰੋਟੀ ਲਾ ਕੇ ਉਸ ਤੋਂ ਬਾਅਦ ਆ ਕੇ ਪਾਣੀ ਪਿਲਾਉਂਗੀ ਤੇ ਹਾਲੇ ਕਟਰੂਆਂ ਨੂੰ ਅੰਦਰ ਕਰ ਜਾਂਦੀ ਹਾਂ। ਤੇ ਇਹ ਚੁੰਨੀ ਮੈਂ ਨਾ ਜਦ ਟੋਕਾ ਪਾਉਣ ਲੱਗੀ ਕੱਖ, ਉੱਥੇ ਰੱਖਤੀ ਅੰਦਰ ਖੁਰਲੀ ਤੇ ਭੁੱਲ ਗਈ। ਬਾਅਦ 'ਚ ਲੱਭਦੀ ਫਿਰੀ ਗਈ ਵੀ ਕਿੱਥੇ ਗਈ। ਤੇ ਹੁਣ ਜਦ ਮੈਂ ਅੰਦਰ ਬੱਕਰੀਆਂ ਬੰਨ੍ਹਣ ਗਈ, ਫਿਰ ਮੇਰੀ ਨਿਗਾਹ ਪਈ, ਮੈਂ ਕਿਹਾ ਇਹ ਤਾਂ ਇੱਥੇ ਪਈ ਆ। ਪਹਿਲਾਂ ਮੈਂ ਲੱਭਦੀ ਸੀਗੀ ਜਦੋਂ ਦੁੱਧ ਪਾਉਣ ਜਾਣਾ ਸੀਗਾ, ਮੈਨੂੰ ਲੱਭੀ ਓ ਨਹੀਂ ਗੀ। ਤੇ ਲਓ ਜੀ, ਆਪਾਂ ਬੰਨ੍ਹ ਦਈਏ ਫਟਾਫਟ ਇਹਨਾਂ ਨੂੰ ਅੰਦਰ।
ਮੰਮੀ, ਮੰਮਾ, ਆਏ ਓਏ, ਓਏ ਆਏ। ਆਂਡੇ ਪਾ ਦੇ।
ਹਾਂਜੀ, ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.